ਇਹ ਮਿਹਰਬਾਨੀ ਸੀ ਕੁਸਿਲਿਆ ਡੈਮ ਵਾਲਿਆਂ ਦੀ। ਕੁਸਿਲਿਆ ਡੈਮ ਵਾਲਿਆਂ ਨੇ ਸਵੇਰੇ ਸਵੇਰੇ ਪੰਜ ਵਜੇ ਇਹਦੇ ਵਿੱਚ ਬਿਨਾਂ ਚੇਤਾਵਨੀ ਦਿੱਤੇ ਪਾਣੀ ਛੱਡਿਆ ਸੀਗਾ। ਜਿਸ ਤਰ੍ਹਾਂ ਕਿਸੇ ਵਿਆਹ ਦੇ ਵਿੱਚ ਫੁੱਫੜ ਨਹੀਂ ਮਾਰਦਾ ਭਾਂਡੇ ਚਲਾ ਕੇ, ਇਸ ਤਰ੍ਹਾਂ ਉਹਨਾਂ ਨੇ ਡੈਮ ਮਾਰਿਆ ਸੀ ਚਲਾ ਕੇ। ਛੇ ਤਰੀਕ ਨੂੰ ਇੰਨਾ ਇਹਦੇ ਵਿੱਚ ਪਾਣੀ ਛੱਡਿਆ ਸੀ, ਚਾਲੀ ਬਾਟੀ ਨੂੰ ਮਾਰਿਆ ਮੂਧਾ। ਜਿਹੜੇ ਇਹਦੇ ਅੱਗੇ ਲੋਕ ਰਹਿੰਦੇ ਸੀਗੇ, ਨਾੜਾ ਸਾਹਿਬ ਗੁਰਦੁਆਰੇ ਦੀ ਬੈਕ ਸਾਈਡ ਜਿੱਥੇ ਪਾਰਸ ਹਸਪੀਟਲ ਆ ਉੱਥੇ, ਤੇ ਆਹ ਝੌਂਪੜੀਆਂ, ਸਵੇਰੇ ਸਵੇਰੇ ਪੰਜ ਵਜੇ ਇਹਦੇ ਵਿੱਚ ਕਿੰਨਾ ਪਾਣੀ ਵੜਿਆਗਾ। ਸੁੱਤੇ ਪਏ ਸੀ ਇਹ ਲੋਕ ਜਦੋਂ ਪਾਣੀ ਆਇਆ। ਹੁਣ ਇਹ ਦੱਸਦੇ ਸੀ ਜਦੋਂ ਅਸੀਂ ਇੱਥੇ ਆਏ ਆ। ਪਹਿਲਾਂ ਮੈਂ ਇਸੇ ਪੁਲ ਤੇ ਆਇਆ ਸੀ ਛੇ ਤਰੀਕ ਨੂੰ, ਪਹਿਲਾਂ ਮੈਂ ਇਸੇ ਪੁਲ ਤੇ ਆਇਆ, ਇੱਥੋਂ ਵੀਡੀਓ ਸੋਚਿਆ ਵੀ ਆਪਾਂ ਇੱਥੋਂ ਵੀਡੀਓ ਅਪਲੋਡ ਕਰਦੇ ਹਾਂ, ਤਾਂ ਫਿਰ ਲੱਗਿਆ ਮਨ ਦੇ ਵਿੱਚ ਫਸਲਾਂ ਪੱਕੀਆਂ ਵੀਆਂ, ਝੋਨੇ ਦਾ ਜਿਹੜਾ ਰੇਹ ਕੂੜਾ ਉਹ ਸਾਰਾ ਪੂਰਾ ਹੋਇਆ ਹੋਵੇਗਾ, ਜੇ ਕਿਤੇ ਇੱਥੋਂ ਵੀਡੀਓ ਅਪਲੋਡ ਕਰਤੀ ਤਾਂ ਲੋਕ ਜ਼ਿਆਦਾ ਡਰ ਜਾਣਗੇ। ਫਿਰ ਮੈਂ ਜਗ੍ਹਾ ਭਾਲੀ ਵੀ ਜਿੱਥੋਂ ਪਾਣੀ ਘੱਟ ਲੱਗੇ, ਫਿਰ ਉਸ ਪੁਲ ਤੇ ਗਿਆ, ਉੱਥੋਂ ਪਾਣੀ ਘੱਟ ਲੱਗਦਾ ਸੀ ਕੈਮਰੇ ਦੇ ਵਿੱਚ, ਤਾਂ ਕਰਕੇ ਉਸ ਥਾਂ ਤੋਂ ਸ਼ੂਟ ਕੀਤੀ ਸੀਗੀ। ਇਹੋ ਜਿਹਾ ਮਾਹੌਲ ਬਣਾਤਾ ਸੀ ਛੇ ਤਰੀਕ ਨੂੰ, ਸਾਰੇ ਪੁਲ ਤੇ ਪਾਣੀ ਚੱਲਦਾ ਸੀ। ਇਧਰਲੇ ਪਾਸੇ ਨਾ ਰੇਲਵੇ ਸਟੇਸ਼ਨ ਆ, ਉਹਦੀ ਕੰਧ ਦੇ ਨਾਲ ਪਾਣੀ ਲਾਤਾ ਸੀਗਾ। ਜਾਂ ਤਾਂ ਛੇ ਤਰੀਕ ਨੂੰ ਪਾਣੀ ਕੰਧ ਦੇ ਨਾਲ ਲੱਗਿਆ ਤੇ ਜਾਂ ਫਿਰ ਉਹ ਸਾਲ ਆ ਜਿਹੜਾ ਆਪਾਂ ਨਾਮ ਲੈਣਾ ਚਾਹੁੰਦੇ ਹੀ ਨਹੀਂ ਹੈਗੇ, ਉਦੋਂ ਇਹਦੇ ਨਾਲ ਪਾਣੀ ਲਾਤਾ ਸੀ ਜਮਾਂ। ਦੇਖੋ ਕੀ ਇਹਨਾਂ ਦਾ ਕਸੂਰ ਸੀ, ਇਹਨਾਂ ਦੇ ਤਾਂ ਇਹੀ ਮਤਲਬ ਤਿੰਨ ਤਿੰਨ ਮੰਜ਼ਲੇ ਮਹਿਲ ਸੀ ਜਿਹਨਾਂ ਦੇ ਵਿੱਚ ਇਹਨਾਂ ਨੇ ਪਾਣੀ ਵਾੜਤਾ। ਕਿੰਨਾ ਸਮਾਨ ਇਹਦੇ ਵਿੱਚ ਖਰਾਬ ਹੋਇਆ ਹੋਊਗਾ। ਨਿੱਕੇ ਨਿੱਕੇ ਜਵਾਕ ਮੈਨੂੰ ਆ ਕੇ ਕਹਿਣ, ਅੰਕਲ ਮੈਂ ਵੀ ਡੁੱਬ ਗਿਆ ਸੀ। ਜਦੋਂ ਮੈਂ ਇੱਥੇ ਆਇਆਗਾ ਉਦੋਂ ਇਹੋ ਜਿਹਾ ਮਾਹੌਲ ਸੀਗਾ। ਆਹ ਦੇਖੋ ਕਿਵੇਂ ਲੋਕ ਤੜਕ ਤੜਕੇ ਨੂੰ ਦੇਖਣ ਆਏ ਸੀ। ਜਿਹੜੇ ਇੱਥੇ ਰਹਿੰਦੇ ਆ ਨਾ, ਉਹਨਾਂ ਨੂੰ ਐ ਹੋ ਜਾਂਦਾ ਵੀ ਕਿੰਨਾ ਪਾਣੀ ਆ ਗਿਆ ਸਵੇਰੇ ਸਵੇਰੇ, ਇੱਥੇ ਦੇਖਣ ਵਾਸਤੇ ਨੂੰ ਆਏ। ਉਧਰਲੇ ਪਾਸੇ ਵਾਲੇ ਉਧਰ ਖੜੇ ਆ, ਦੇਖੋ ਉਹ ਜੀਰਕਪੁਰ ਵਾਲਾ ਪਾਸਾ ਗਾ ਜਿਹੜੇ ਪਾਸੇ ਉਹ ਲੋਕ ਖੜੇ ਹੈਗੇ, ਇਧਰਲੇ ਪਾਸੇ ਮੁਬਾਰਕਪੁਰਾ ਜਿਹੜੇ ਪਾਸੇ ਮੈਂ ਖੜਾਂਗਾ। ਇਹ ਛੇ ਅਗਸਤ ਦਾ ਮਾਹੌਲ ਸੀਗਾ। ਇਹ ਵੀਡੀਓ ਮੈਂ ਅਪਲੋਡ ਕਰੀ ਨਹੀਂ ਸੀ, ਕੋਲੇ ਰੱਖ ਲਈ ਸੀ, ਹਜੇ ਹੀ ਬਹੁਤ ਕੁਝ ਪਿਆ ਹੈਗਾ।